ਪਹਿਲਾਂ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ, ਫਿਰ ਇਹਨਾਂ ਦੀਆਂ ਗੱਲਾਂ ਦਾ ਜਵਾਬ ਅਸੀਂ ਦਿੰਨੇ ਆ। ਵੀਡੀਓ ਪੂਰੀ ਜ਼ਰੂਰ ਦੇਖਿਓ।
ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੋਕ ਕਿਸ ਤਰ੍ਹਾਂ ਜਾਣਨ ਲੱਗੇ? ਬਹੁਤ ਵੱਡੀਆਂ ਜਦੋਂ ਭਾਰਤ ਦੇ ਵਿੱਚ ਘਟਨਾਵਾਂ ਜਿੱਦਾਂ ਵਾਪਰੀਆਂ, ਕਲਕੱਤੇ ਇੱਕ ਬੱਚੀ ਦਾ ਡਾਕਟਰ ਦਾ ਰੇਪ ਹੋ ਗਿਆ, ਉੱਥੇ ਮਹਿਰੋਂ ਜਾਂਦਾ ਹੈ। ਦਿੱਲੀ ਦੇ ਵਿੱਚ ਦੋ ਸਾਲ ਪਹਿਲਾਂ ਇੱਕ ਬੱਚੀ ਦਾ, ਮੈਂ ਮੈਂ ਤੁਹਾਨੂੰ ਪੂਰੀ, ਦਿੱਲੀ ਦੇ ਵਿੱਚ ਇੱਕ ਬੱਚੀ ਨਾਲ ਧੱਕਾ ਹੁੰਦਾ, ਉੱਥੇ ਉਹ ਜਾਂਦਾ ਹੈ।
ਕਿਉਂ ਜਾਂਦਾ ਹੈ?
ਕਿਤੇ ਨੌਜਵਾਨ ਦੀ ਪੱਗ ਲਹਿ ਜਾਂਦੀ, ਉੱਥੇ ਮਹਿਰੋਂ ਜਾਂਦਾ।
ਹਾਂ,
ਤਾਂ ਉਹ ਲੋਕ ਸਤਿਕਾਰ ਕਰਦੇ ਨੇ, ਉਸ ਕਰਕੇ ਜੁੜੇ ਹੋਏ ਨੇ। ਕੋਈ ਹੋਰ ਉਹਨਾਂ 'ਚ ਕਿਸੇ ਨੇ ਅਗੰਮੀ ਸ਼ਕਤੀ ਤੇ ਵੇਖੀ ਨਹੀਂ ਗੀ। ਔਰ ਜਦੋਂ ਉਸ ਇਲਾਕੇ ਦੇ ਕੋਈ ਡੇਰੇਦਾਰ ਜਾਂ ਉਸ ਇਲਾਕੇ ਦੇ ਪ੍ਰਬੰਧਕ ਨਹੀਂ ਪਹੁੰਚਦੇ, ਫਿਰ ਬੰਦਾ ਇੱਥੋਂ ਦੋ ਹਜ਼ਾਰ ਕਿਲੋਮੀਟਰ ਜਾ ਰਿਹਾ ਤੇ ਲੋਕ ਤੇ ਪ੍ਰਭਾਵਿਤ ਬਾਬਾ ਜੀ ਸਹਿ ਸੁਭਾਅ ਆ ਵੀ ਗੱਲ ਹੋਊਗੀ ਹੋਊਗੀ।
ਤੇ ਫਿਰ ਸਾਰੇ ਮੁਲਕਾਂ ਚੋਂ ਡਾਲਰ ਤੇ ਪਾਉਂਡ ਵੀ ਆਉਂਦੇ ਆ।
ਹੂੰ ਤੇ ਉਹ ਤਾਂ ਫਿਰ ਸਾਰਿਆਂ ਨੂੰ ਆਉਂਦੇ। ਹੁਣ ਦੇਖੋ ਜਿੱਦਾਂ ਹੂੰ ਹੂੰ ਹੂੰ
ਸੁਣੋ ਗੱਲ, ਸਭ ਕੋ ਨਿਵੇ ਆਪ ਕੋ, ਪਰ ਕੋ ਨਿਵੇ ਨਾ ਕੋਈ। ਕੋਈ ਕੋਲੋਂ ਕਿਰਾਇਆ ਖਰਚ ਕੇ ਨਹੀਂ ਕੋਈ ਜਾਂਦਾ ਮਹਾਰਾਜ ਜੀ।
ਹੂੰ ਨਹੀਂ, ਉਹ ਉਹ ਤੇ ਸਪਸ਼ਟ ਹੈ ਜੀ, ਉਹ ਤਾਂ ਕਈ ਵਾਰੀ ਕਹਿੰਦਾ ਵੀ ਹੁੰਦਾ ਮੈਨੂੰ ਤਾਂ ਪੰਥ ਕੌਮ ਦੇ ਰਹੀ ਹੈ।
ਹਾਂ, ਤੇ ਕੌਮ ਪਤਾ ਫਿਰ ਕਿੰਨਾ ਦਿੰਦੀ ਹੈ?
ਹੂੰ ਹੂੰ
ਕਰੋੜਾਂ ਚ ਦਿੰਦੀ ਹੈ। ਇਹ ਨਹੀਂ, ਉੱਥੇ ਤਾਂ ਲੱਖ ਰੁਪਈਆ ਜਹਾਜ਼ ਦੀ ਟਿਕਟ ਹੋਊਗੀ ਆਉਣ ਜਾਣ ਦੀ, ਤੇ ਜਿਹੜਾ ਆ ਜਾਣਾ ਉਹ ਕਿੰਨਾ, ਤੇ ਜਿਹੜੀ ਫੇਮ ਮਿਲ ਜਾਣੀ ਹੈ ਲੋਕਾਂ 'ਚ, ਵਾਹ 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 ਵਾਹ, ਇਹ ਬੰਦੇ ਖੜਨ ਵਾਲੇ ਆ, ਇਹ ਬੰਦੇ ਖੜਨ ਵਾਲੇ ਆ।
ਹੂੰ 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 ਪਰ ਰਿਸਕ ਵੀ ਹੈ ਜੀ, ਰਿਸਕ ਵੀ ਹੈ। ਕਿਹੜੇ ਵੇਲੇ ਹੁਣ ਦਿਨ ਰਾਤ ਬੰਦੇ ਗੱਡੀਆਂ ਤੇ ਤੁਰੇ ਫਿਰਦੇ ਆ, ਕੋਈ ਹੋਰ ਹੋ ਜੇ, ਕੋਈ ਹੁਣ ਏਡੇ ਵੱਡੇ ਬੰਦਿਆਂ ਨਾਲ ਦੁਸ਼ਮਣੀ ਵੀ ਹੈ ਤਾਂ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੰਮ੍ਰਿਤਪਾਲ ਸਿੰਘ ਸਹੀ ਹੈ?
ਨਹੀਂ ਸਹੀ ਤੇ ਜਾਂ ਤੇ ਪ੍ਰਮਾਤਮਾ ਜਾਣਦਾ ਜਾਂ ਜਦੋਂ ਜੱਜ ਦੇ ਸਾਹਮਣੇ ਫੈਸਲਾ ਆਊਗਾ ਜਿਹੜਾ।
ਹਾਂ,
ਯਾਰ ਕਮਾਲ ਦੀ ਗੱਲ ਵਾ, ਇੱਕ ਬਲਾਤਕਾਰੀ ਦੀ ਸ਼ਰੇਆਮ ਸਾਈਡ ਲੈ ਰਿਹਾ ਇਹ ਜੌਨੀ ਬਾਬਾ। ਮੈਂ ਇਹਨੂੰ ਬਾਬਾ ਨਹੀਂ ਕਹੂੰਗਾ, ਤੁਹਾਡੇ ਲਈ ਬਾਬਾ ਹੋਊਗਾ, ਮੇਰੇ ਲਈ ਜੌਨੀ ਆ ਸਿਰਫ। ਇਹ ਉਸ ਬੰਦੇ ਦੀ ਸਾਈਡ ਲੈ ਰਿਹਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਓਟ ਦੇ ਵਿੱਚ ਸਿੱਖਾਂ ਦੀਆਂ ਧੀਆਂ ਦੇ ਬਲਾਤਕਾਰ ਕਰਦਾ ਸੀ। ਇਹ ਉਸ ਬੰਦੇ ਦੀ ਸਾਈਡ ਲੈ ਰਿਹਾ ਆ। ਉਸ ਬੰਦੇ ਦੀ ਸਾਈਡ ਤਾਂ ਇਹਨੇ ਕੀ ਲੈਣੀ ਆ ਜਿਹੜਾ ਸਿੱਖ ਕੌਮ ਦੇ ਲਈ, ਸਿੱਖਾਂ ਦੀਆਂ ਧੀਆਂ ਦੀ ਪੱਤ ਨੂੰ ਬਚਾਉਣ ਲਈ ਇੱਦਾਂ ਦੇ ਦੁਸ਼ਟਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਰਿਹਾ ਆ। ਉਹਦੀ ਸਾਈਡ ਲੈਣ ਦੀ ਬਜਾਏ ਇੱਕ ਦੁਸ਼ਟ ਬਲਾਤਕਾਰੀ ਦੀ ਸਾਈਡ ਲੈ ਰਿਹਾ ਆ। ਇਹ ਬਾਬਾ ਨਹੀਂ ਹੋ ਸਕਦਾ, ਮੈਂ ਇਹਨੂੰ ਬਾਬਾ ਨਹੀਂ ਕਹੂੰਗਾ, ਇਹ ਵੀ ਇੱਕ ਦੁਸ਼ਟ ਵਾ। ਮੈਨੂੰ ਤਾਂ ਇੱਥੇ ਪੂਰੀ ਦਾਲ ਹੀ ਕਾਲੀ ਲੱਗਦੀ ਆ ਜਿਹੜਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਆ। ਉਲਟਾ ਅੱਗਿਓਂ ਇਹ ਕਹਿ ਰਿਹਾ ਆ ਕਿ ਉਸ ਨੂੰ ਡਾਲਰ ਆਉਂਦੇ ਆ, ਉਹ ਇਸ ਕਰਕੇ ਇਹ ਕੰਮ ਕਰ ਰਿਹਾ। ਡਾਲਰ ਆਉਂਦੇ ਆ, ਚੰਗਾ ਕੰਮ ਤਾਂ ਕਰ ਰਿਹਾ ਆ। ਤੁਸੀਂ ਕਿਉਂ ਨਹੀਂ ਚੰਗਾ ਕੰਮ ਕਰਦੇ? ਤੁਸੀਂ ਕਿਉਂ ਅੱਖਾਂ ਮੀਟਦੇ ਆ ਜੇ ਕੋਈ ਕਿਸੇ ਸਿੱਖ ਦੀ ਧੀ ਦਾ ਬਲਾਤਕਾਰ ਹੋ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਓਟ ਦੇ ਵਿੱਚ? ਇਹਦਾ ਮਤਲਬ ਤੁਹਾਨੂੰ ਪਹਿਲਾਂ ਵੀ ਪਤਾ ਸੀ ਇਸ ਦੇ ਬਾਰੇ, ਇਸ ਕਰਕੇ ਤੁਸੀਂ ਅੱਜ ਉਸ ਦਾ ਸਾਥ ਦੇ ਰਹੇ ਆ। ਸਿੱਖੋ, ਤੁਸੀਂ ਪੂਰੇ ਗੁੰਮਰਾਹ ਹੋ ਚੁੱਕੇ ਆ। ਸਿੱਖ ਕੌਮ ਪੂਰੀ ਗੁੰਮਰਾਹ ਹੋ ਚੁੱਕੀ ਆ। ਸਾਡਾ ਬਾਬਾ ਸੀ ਬਾਬਾ ਨਾਨਕ, ਸਾਡਾ ਬਾਬਾ ਸੀ ਗੁਰੂ ਗੋਬਿੰਦ ਸਿੰਘ ਜੀ, ਸਾਡਾ ਬਾਬਾ ਸੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਾਡਾ ਬਾਬਾ ਸੀ ਗੁਰੂ ਗ੍ਰੰਥ ਸਾਹਿਬ, ਜਿਸ ਬਾਬੇ ਨੂੰ ਗੱਦੀ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਗਏ ਸੀ ਤੇ ਇਹ ਕਿਹਾ ਸੀ ਉਹਨਾਂ ਨੇ ਕਿ ਸਾਡਾ ਸਿੱਖਾਂ ਦਾ ਜਿਹੜਾ ਬਾਬਾ ਹੈ ਗੁਰੂ ਗ੍ਰੰਥ ਸਾਹਿਬ ਵਾ।
ਸਿੱਖਾਂ ਦੀ ਹੋਰ ਕੋਈ ਗੱਦੀ ਨਹੀਂ ਹੈਗੀ, ਇਹ ਗੱਦੀਆਂ ਸਾਰੀਆਂ ਆਪੇ ਲੱਗੀਆਂ ਆ। ਜੇ ਗੱਦੀ ਸਾਡੇ ਗੁਰੂਆਂ ਦੀ ਹੈਗੀ ਆ, ਉਹ ਸਿਰਫ ਗੁਰੂ ਗ੍ਰੰਥ ਸਾਹਿਬ ਆ। ਗੁਰੂ ਗ੍ਰੰਥ ਸਾਹਿਬ ਦੀ ਓਟ ਦੇ ਵਿੱਚ ਰਿਹਾ ਕਰੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਕਰੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਕਰੋ, ਜੇ ਤੁਸੀਂ ਆਪਣੇ ਜੀਵਨ ਦੇ ਵਿੱਚ ਸਫਲ ਹੋਣਾ ਆ। ਇਹਨਾਂ ਬਾਬਿਆਂ ਨੇ ਜੋ ਇਹ ਖੁਦ ਕੰਮ ਕਰਦੇ ਆ, ਉਹੀ ਤੁਹਾਨੂੰ ਇਹਨਾਂ ਨੇ ਸਿੱਖਿਆ ਦੇਣੀ ਆ। ਸਵੇਰੇ ਸ਼ਾਮੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਸਵੇਰੇ ਉੱਠ ਕੇ ਜਪਜੀ ਸਾਹਿਬ, ਸ਼ਾਮ ਨੂੰ ਰਹਿਰਾਸ ਸਾਹਿਬ ਕਰਿਆ ਕਰੋ। ਇਹਨਾਂ ਬਾਬਿਆਂ ਤੋਂ ਕੁਛ ਨਹੀਂ ਮਿਲਣਾ। ਮੈਂ ਹਰੇਕ ਵਾਰ ਵੀਡੀਓ ਦੇ ਵਿੱਚ ਇਹੀ ਗੱਲ ਕਹਿਣਾ ਆ, ਜਿਹੜਾ ਇੱਕ ਬਲਾਤਕਾਰੀ ਦੀ ਸ਼ਰੇਆਮ ਇੱਕ ਨਿਊਜ਼ ਚੈਨਲ ਤੇ ਬਹਿ ਕੇ ਸਾਈਡ ਲੈ ਰਿਹਾ ਆ, ਅੰਮ੍ਰਿਤਪਾਲ ਮਹਿਰੋਂ ਦਾ ਸਾਥ ਤਾਂ ਕੀ ਦੇਣਾ ਆ, ਇੱਕ ਉਸ ਦੁਸ਼ਟ ਦੀ ਸਾਈਡ ਲੈ ਰਿਹਾ ਆ। ਬਾਕੀ ਤੁਸੀਂ ਆਪਣੇ ਕਮੈਂਟ ਦੇ ਵਿੱਚ ਵਿਚਾਰ ਜ਼ਰੂਰ ਦਿਓ। ਜੇ ਮੇਰੀਆਂ ਗੱਲਾਂ ਦੇ ਨਾਲ ਤੁਸੀਂ ਸਹਿਮਤ ਹੋ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਸ ਦੁਸ਼ਟ ਦਾ ਹਰੇਕ ਨੂੰ ਪਤਾ ਲੱਗ ਸਕੇ ਕਿ ਇਹਦੀ ਸੋਚ ਕੀ ਆ। ਤੇ ਫਿਰ ਤੁਹਾਨੂੰ ਮਿਲਦੇ ਹਾਂ ਅਸੀਂ ਅਗਲੀ ਵੀਡੀਓ ਦੇ ਵਿੱਚ।